ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਇਸ ਵਕਤ ਆਪਾਂ ਸਾਰਿਆਂ ਨੂੰ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਡੇਰਾ ਰੂਮੀ ਭੁੱਚੋ ਵਾਲਿਆਂ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਨਗਰ ਮਨਸੂਰਵਾਲ ਦੀ ਧਰਤੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬੈਠ ਕੇ, ਸਾਧ ਸੰਗਤ ਵਿੱਚ ਬਹਿ ਕੇ ਲਾਭ ਪ੍ਰਾਪਤ ਕਰਨ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ। ਇੱਕ ਵਾਰ ਪਿਆਰ ਸਹਿਤ ਗੁਰਫਤਿਹ ਸਾਂਝੀ ਕਰਦੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਅੱਜ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖ ਕੇ ਸਮਾਗਮ 'ਚ ਹਾਜ਼ਰੀ ਲਗਵਾ ਰਹੇ ਹਾਂ, ਦਾਸ ਗੁਰਬਾਣੀ ਦੇ ਪਾਵਨ ਬਚਨਾਂ ਤੋਂ ਹੀ ਫਿਰ ਆਰੰਭਤਾ ਕਰੇ। ਸਤਿਗੁਰੂ ਦਾ ਪਾਵਨ ਫਰਮਾਨ ਹੈ ਬਾਣੀ ਸਹਸਕ੍ਰਿਤੀ ਵਿੱਚ, ਅਜਾ ਭੁਗੰਤ ਕੰਦ ਮੂਲੰ ਬਸੰਤੇ ਸਮੀਪ ਕੇਹ ਰਹਿ, ਤਤਰ ਗਤੇ ਸੰਸਾਰ ਹੈ, ਨਾਨਕ ਸੋਗ ਹਰਖੰ ਵਿਆਪਤੇ। ਸਤਿਗੁਰੂ ਜੀ ਨੇ ਇਸ ਪਾਵਨ ਬਚਨ ਵਿੱਚ ਉਦਾਹਰਣ ਦਿੱਤੀ ਹੈ। ਉਦਾਹਰਣ ਦੇ ਕੇ ਫਿਰ ਮਨੁੱਖਤਾ ਦੀ ਦਸ਼ਾ ਦਰਸਾਉਣਾ ਕੀਤੀ ਹੈ ਕਿ ਮਨੁੱਖਤਾ ਦੀ ਦਸ਼ਾ ਹੈ ਕੀ, ਹਾਲਾਤ ਕੀ ਹਨ। ਸਤਿਗੁਰੂ ਬੱਕਰੀ ਦੀ ਉਦਾਹਰਣ ਦਿੰਦੇ ਨੇ। ਅਜਾ ਦਾ ਭਾਵ ਹੈ ਬੱਕਰੀ। ਅਜਾ ਭੁਗੰਤ ਕੰਦ ਮੂਲੰ, ਬੱਕਰੀ ਆਪਣੀ ਮਨ ਭਾਉਂਦੀ ਖੁਰਾਕ ਤਾਂ ਖਾਂਦੀ ਹੈ, ਪੱਤੇ ਆਦਿਕ ਜਿਨ੍ਹਾਂ ਨੂੰ ਖਾ ਕੇ ਉਹ ਪ੍ਰਸੰਨ ਹੁੰਦੀ ਹੈ, ਜੋ ਉਹਦਾ ਖਾਣਾ ਹੈ, ਜੋ ਉਹਦੀ ਖੁਰਾਕ ਹੈ। ਕਹਿੰਦੇ ਨੇ ਜੇਕਰ ਉਹ ਸ਼ੇਰ ਦੇ ਨੇੜੇ ਵਸਦੀ ਹੋਵੇ, ਪਰ ਜਦੋਂ ਸ਼ੇਰ ਵੱਲ ਵੇਖਦੀ ਹੈ, ਖਾਧਾ ਪੀਤਾ ਕਿਤੇ ਜਾਂਦਾ ਹੈ, ਉਹਨੂੰ ਉਹ ਲੱਗਦਾ ਹੀ ਨਹੀਂ, ਉਹਨੂੰ ਉਹ ਨਵਾਂ ਨਰੋਆ ਹੋਣ ਵਾਸਤੇ ਤਾਕਤ ਮਿਲਦੀ ਹੀ ਨਹੀਂ ਹੈ। ਉਹਦਾ ਸਹਿਮ ਹੀ ਇੰਨਾ ਸ਼ੇਰ ਦਾ, ਕਿਉਂਕਿ ਉਹ ਮਾਸਾਹਾਰੀ ਹੈ, ਡਰ ਹੀ ਬਣਿਆ ਰਹਿੰਦਾ, ਜੇ ਮੈਂ ਸ਼ੇਰ ਦੇ ਮੂੰਹ ਵਿੱਚ ਆ ਗਈ ਤਾਂ ਮੇਰੀ ਬਚਤ ਨਹੀਂ ਹੈ। ਸਤਿਗੁਰੂ ਨੇ ਉਦਾਹਰਣ ਦਿੱਤੀ ਹੈ, ਅਜਾ ਭੋਗੰਤ ਕੰਦ ਮੂਲੰ ਬਸੰਤੇ ਸਮੀਪ ਕੇਹ ਰਹਿ। ਕੇਹ ਰਹਿ ਤੋਂ ਭਾਵ ਸ਼ੇਰ, ਸਮੀਪ ਤੋਂ ਭਾਵ ਨੇੜੇ, ਸ਼ੇਰ ਦੇ ਨੇੜੇ ਵਸਦੀ ਹੋਵੇ, ਮਨ ਭਾਉਂਦੀ ਖੁਰਾਕ ਖਾ ਕੇ ਵੀ ਤਗੜੀ ਨਹੀਂ ਹੁੰਦੀ, ਨਰੋਈ ਨਹੀਂ ਹੁੰਦੀ। ਸਤਿਗੁਰੂ ਨੇ ਅੱਗੇ ਮਨੁੱਖਤਾ ਦਾ ਹਾਲ ਦੱਸਿਆ, ਕਹਿੰਦੇ ਤਤਰ ਗਤੇ ਸੰਸਾਰ ਹੈ। ਇਹੋ ਹੀ ਹਾਲ ਦੁਨੀਆਦਾਰਾਂ ਦਾ, ਸੰਸਾਰ ਦੇ ਲੋਕਾਂ ਦਾ ਹੈ। ਤਤਰ ਗਤੇ ਸੰਸਾਰ ਹੈ, ਨਾਨਕ ਸੋਗ ਹਰਖੰ ਵਿਆਪਤੇ। ਕਦੇ ਖੁਸ਼ੀ ਹੈ, ਕਦੇ ਗਮੀ ਹੈ। ਜੇ ਤੇ ਮਨ ਭਾਉਂਦੀਆਂ ਵਸਤੂਆਂ ਪ੍ਰਾਪਤ ਹੋ ਗਈਆਂ, ਖਾਣ ਵਾਲੇ ਖਾਣੇ, ਪਹਿਨਣ ਵਾਲੇ ਪਦਾਰਥ, ਆਉਣ ਜਾਣ ਦੇ ਸਾਧਨ, ਰਿਹਾਇਸ਼ੀ ਪ੍ਰਬੰਧ ਵਧੀਆ ਜਾਂ ਉਵੇਂ ਦੀਆਂ ਗੱਲਾਂ ਸੰਸਾਰੀ ਵਿਹਾਰੀ ਕਰਨ ਨੂੰ ਮਿਲ ਗਈਆਂ ਤੇ ਖੁਸ਼ ਹੁੰਦਾ, ਪ੍ਰਸੰਨ ਹੁੰਦਾ। ਪਰ ਫੇਰ ਵੀ ਕੋਈ ਵੀ ਕਾਰਨ ਵਾਪਰਦਾ ਹੈ ਤੇ ਉਹਨੂੰ ਝੱਲਣਾ ਔਖਾ ਹੋ ਜਾਂਦਾ, ਫਿਰ ਨਿਰਾਸ਼ਤਾ ਵਿੱਚ ਡੁੱਬ ਜਾਂਦਾ ਹੈ, ਗਮਗੀਨ ਹੋ ਜਾਂਦਾ ਹੈ। ਤਤਰਗਤੇ ਸੰਸਾਰ ਹੈ ਨਾਨਕ ਸੋਗ ਹਰਖੰ ਵਿਆਪਤੀ। ਆਮ ਮਨੁੱਖ ਦੀ ਇਹੋ ਹੀ ਦਸ਼ਾ ਹੈ, ਇਹੋ ਹੀ ਹਾਲਤ ਹੈ। ਪਰ ਜਿਨ੍ਹਾਂ ਮਹਾਂਪੁਰਖਾਂ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਹਾਜ਼ਰੀ ਭਰ ਰਹੇ ਹਨ, ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ, ਉਹ ਬਿਲਕੁਲ ਦੁਨੀਆ ਨਾਲੋਂ ਅਲੱਗ ਪਾਵਨ ਜੀਵਨ ਵਾਲੇ ਮਹਾਂਪੁਰਸ਼। ਉਹਨਾਂ ਦੀਆਂ ਬਚਪਨ ਦੀਆਂ ਸਾਖੀਆਂ ਪੜ੍ਹੀਏ ਜਾਂ ਸੁਣੀਏ, ਕਿੰਨੀ ਨਿਰਭੈਤਾ ਅਤੇ ਕਿਹੋ ਜਿਹੀ ਉਹਨਾਂ ਦੀ ਲਗਨ ਸੀ। ਬਚਪਨ ਉਮਰ ਵਿੱਚ ਹੀ ਬਿਲਕੁਲ ਆਮ ਬਾਲਕਾਂ ਨਾਲੋਂ, ਆਮ ਬੱਚਿਆਂ ਨਾਲੋਂ ਉਹਨਾਂ ਦੀ ਰਹਿਣੀ ਬਹਿਣੀ ਵੱਖਰੀ ਸੀ, ਅਲੱਗ ਸੀ। ਦੁਨੀਆਦਾਰ ਬੱਚਿਆਂ ਵਾਂਗ ਨਾ ਉਹਨਾਂ ਦਾ ਰੋਣਾ ਹੱਸਣਾ ਸੀ, ਨਾ ਬੋਲਣਾ ਚੱਲਣਾ ਸੀ, ਨਾ ਖੇਡਣਾ ਭੱਜਣਾ ਨੱਸਣਾ ਸੀ, ਕੁਝ ਵੀ ਉਵੇਂ ਨਹੀਂ ਸੀ। ਜਿੱਥੇ ਬੈਠ ਗਏ ਬੈਠ ਗਏ। ਇਸ ਕਰਕੇ ਭਾਵੇਂ ਨਾ ਤਾਂ ਉਹਨਾਂ ਦਾ ਮਾਤਾ ਪਿਤਾ ਨੇ ਨਿਹਾਲ ਸਿੰਘ ਰੱਖਿਆ, ਪਰ ਉਹਨਾਂ ਨੂੰ ਉਹਨਾਂ ਦੀ ਜਿਹੜੀ ਦਿੱਖ ਪ੍ਰਭਾਵ ਦਿੰਦੀ ਸੀ, ਉਹਨੂੰ ਤੱਕ ਕੇ ਮਾਤਾ ਵੀ ਮਸਤਾਨਾ ਹੀ ਕਿਹਾ ਕਰਦੀ ਸੀ। ਮਾਤਾ ਪਿਤਾ ਆਖਣਾ, ਮਸਤਾਨਿਆਂ ਕੀ ਕਰਦਾ, ਮਸਤਾਨਿਆਂ ਇੱਥੇ ਹੀ ਬੈਠਾ, ਉੱਠ ਤੁਰ ਫਿਰ ਲੈ। ਚੁੱਪ ਰਹਿਣਾ, ਕੋਈ ਖਾਸ ਗੱਲ ਦਾ ਜਵਾਬ ਦੇਣਾ, ਉਹ ਵੀ ਇੰਨਾ ਪਿਆਰਾ ਜਵਾਬ ਹੋਣਾ ਜੇ ਕਹਿੰਦੇ ਨੇ ਹੋਰ ਬੋਲਣ ਦੀ ਬਿਲਕੁਲ ਵੱਖਰੀ ਸ਼ੈਲੀ ਸੀ ਉਹਨਾਂ ਦੀ। ਕਹਿੰਦੇ ਉਹਨਾਂ ਦੇ ਬੋਲਣ ਵਿੱਚ ਵੀ ਗਿਆਨ ਹੀ ਹੁੰਦਾ ਸੀਗਾ, ਬਚਨ ਹੀ ਇਹੋ ਜਿਹਾ ਕਰਨਾ। ਤੇ ਬਚਪਨ ਉਮਰ ਵਿੱਚ ਹੀ ਇਕਾਂਤ ਵਿੱਚ ਬੈਠ ਕੇ ਭਜਨ ਕਰਨਾ, ਸਿਮਰਨ ਕਰਨਾ, ਕਦੇ ਘਰ ਤੋਂ ਬਾਹਰ ਚਲੇ ਜਾਣਾ, ਮਾਂ ਨੂੰ ਫਿਕਰ ਲੱਗਿਆ ਰਹਿਣਾ। ਮਾਂ ਤੇ ਅਤੇ ਪਿਤਾ ਉਹ ਤਾਂ ਮਸਤਾਨਾ ਆਖਦੇ ਸਨ। ਸਾਖੀਕਾਰ ਲਿਖਦੇ ਨੇ ਕਿ ਆਮ ਲੋਕੀ ਇਸ ਤੋਂ ਵੀ ਨਿਰਾਦਰੀ ਵਾਲਾ ਸ਼ਬਦ ਕਹਿ ਕੇ ਬੁਲਾਉਂਦੇ ਸਨ, ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ। ਲੱਗਦਾ ਸੀ ਕਿ ਦੁਨੀਆ ਦੇ ਵਿੱਚ ਰਹਿ ਕੇ ਕਾਮਯਾਬ ਹੀ ਨਹੀਂ ਹੋ ਸਕਦੇ, ਇਸ ਬੱਚੇ ਨੂੰ ਪਤਾ ਹੀ ਨਹੀਂ ਦੁਨੀਆ ਵਿੱਚ ਰਹੀਦਾ ਕਿੱਦਾਂ ਹੈ। ਪਰ ਕੋਈ ਜਾਣਦਾ ਨਹੀਂ ਸੀ ਕਿ ਇਹ ਕਿੰਨੀ ਮਹਾਨ ਹਸਤੀ ਨੇ। ਇਹ ਇਹਨਾਂ ਨੂੰ ਆ ਦੁਨੀਆਦਾਰਾਂ ਦੇ ਝਮੇਲਿਆਂ ਵਾਲੀ ਲਗਨ ਹੀ ਨਹੀਂ ਹੈ, ਇੱਧਰ ਇਹਨਾਂ ਦਾ ਮਨ ਹੀ ਨਹੀਂ, ਚਿੱਤ ਹੀ ਨਹੀਂ ਹੈ। ਇਕੱਲੇ ਜਾ ਕੇ ਬਾਹਰ ਬੈਠ ਜਾਣਾ, ਬੰਦਗੀ ਕਰਨੀ, ਸ਼ਾਮਾਂ ਨੂੰ ਘਰ ਆ ਜਾਣਾ, ਮਾਂ ਨੇ ਚਿੰਤਾ ਕਰਦੇ ਫਿਰਨਾ, ਫਿਕਰ ਕਰਨਾ। ਇੱਕ ਦਿਨ ਪਿਤਾ ਨੇ ਆਖਿਆ ਆ ਕਿ ਜਿਵੇਂ ਹੋਰ ਮੁੰਡੇ ਚੱਲੇ ਆ ਨਾ ਘਰ ਦੇ ਪਸ਼ੂ ਚਰਾਉਣ ਵਾਸਤੇ, ਕਹਿੰਦੇ ਲੈ ਮਸਤਾਨਿਆ ਤੂੰ ਵੀ ਆਪਣੇ ਘਰ ਦੇ ਜਿਹੜੇ ਪਸ਼ੂ ਰੱਖੇ ਹੋਏ ਨੇ ਚਰਾਉਣ ਵਾਸਤੇ ਤੂੰ ਵੀ ਲੈ ਜਾ, ਚਰਾ ਲਿਆ। ਆਖਿਆ ਚੰਗਾ। ਜਿਵੇਂ ਹੋਰ ਬੱਚੇ ਹੋਰ ਮੁੰਡੇ ਹਾਣੀ ਕੋਈ ਦਸ ਸਾਲ ਦਾ, ਬਾਰਾਂ ਚੌਦਾਂ ਸਾਲ ਦਾ ਪਸ਼ੂ ਲੈ ਕੇ ਚੱਲੇ ਤੇ ਬਾਬਾ ਜੀ ਵੀ ਚੱਲ ਪਏ। ਜਾ ਕੇ ਦੇਖਿਆ ਇੱਕ ਕਮਾਦ ਹੈ ਤੇ ਕਮਾਦ ਦੇ ਵਿੱਚ ਜਾ ਕੇ ਬਹਿ ਗਏ, ਇਕਾਂਤ ਅਡੋਲ ਬੈਠੇ ਨੇ, ਜਪਦੇ ਨੇ ਪਰਮੇਸ਼ਰ ਦਾ ਨਾਮ। ਜਦੋਂ ਸ਼ਾਮਾਂ ਪਈਆਂ, ਤਰਕਾਲਾਂ ਹੋਈਆਂ ਤੇ ਵਾਪਸ ਆਉਣਾ ਸੀ, ਨਾਲ ਦਿਆਂ ਮੁੰਡਿਆਂ ਵੇਖਿਆ ਮਸਤਾਨਾ ਕਿੱਥੇ ਹੈ?
ਵੇਖਿਆ ਭਾਲਿਆ ਉਹ ਤਾਂ ਲੱਭੇ ਹੀ ਨਾ, ਪਸ਼ੂ ਤਾਂ ਇਕੱਠੇ ਹੋ ਗਏ ਪਰ ਮਿਲੇ ਹੀ ਨਾ। ਘਰ ਆ ਕੇ ਦੱਸਿਆ ਪਿਤਾ ਜੀ ਨੂੰ, ਕਹਿੰਦੇ ਨੇ ਤੁਹਾਡਾ ਮੁੰਡਾ ਉਹ ਨਹੀਂ ਲੱਭਿਆ। ਪਿਤਾ ਜੀ ਭਾਲਣ ਵਾਸਤੇ ਗਏ, ਨਾਲ ਬਾਬਾ ਜੀ ਦੇ ਵੱਡੇ ਭਰਾਵਾਂ ਨੂੰ ਲਿਆ। ਭਾਲਦਿਆਂ ਭਾਲਦਿਆਂ ਬੜੀ ਮੁਸ਼ਕਲ ਨਾਲ ਲੱਭੇ। ਕਿਸੇ ਨੇ ਆਖਿਆ ਹੋਰ ਤੇ ਸਾਰੀਆਂ ਥਾਵਾਂ ਵੇਖੀ ਜਾਂਦੇ ਆ, ਕਮਾਦ ਖੜਾ ਇਹਦੇ ਵਿੱਚ ਹੀ ਵੇਖ ਲਈਏ। ਜਦੋਂ ਕਮਾਦ ਵਿੱਚ ਲੱਭਣ ਲੱਗੇ ਤਾਂ ਅਡੋਲ ਬੈਠੇ, ਆਵਾਜ਼ਾਂ ਮਾਰੀਆਂ ਦਾ ਵੀ ਕੋਈ ਖਿਆਲ ਹੀ ਨਹੀਂ। ਬਾਂਹ ਤੋਂ ਫੜ ਕੇ ਉਠਾਇਆ। ਪਿਤਾ ਨੇ ਆਖਿਆ ਉੱਠ, ਅੱਜ ਇਹ ਵੀ ਪਤਾ ਲੱਗ ਗਿਆ ਕਿ ਤੂੰ ਤੇ ਪਸ਼ੂ ਚਰਾਉਣ ਜੋਗਾ ਵੀ ਨਹੀਂ ਹੈ, ਤੂੰ ਇੰਨਾ ਕੰਮ ਵੀ ਨਹੀਂ ਕਰ ਸਕਦਾ, ਚੱਲ ਚੱਲੀਏ ਘਰ। ਚੁੱਪ ਕਰਕੇ ਤੁਰ ਪਏ। ਕਦੇ ਜਾ ਕੇ ਖੂਹ ਦੀ ਮੌਣ ਤੇ ਬੈਠ ਜਾਣਾ, ਬੇਪਰਵਾਹ ਹੋ ਕੇ ਜਪੀ ਜਾਣਾ। ਇੱਕ ਵਾਰੀ ਅਜਿਹਾ ਹੀ ਫਿਰ ਭਾਲ ਲਿਆ ਥਾਂ। ਅਕਸਰ ਤੇ ਇਹੀ ਇਲਾਕਾ ਹੈ ਨਾ ਮਨਸੂਰਵਾਲ ਦੀ ਜੂਹ, ਮਨਸੂਰਵਾਲ ਦੀ ਧਰਤੀ। ਕਹਿੰਦੇ ਨੇ ਜੰਗਲਾਂ ਰੁੱਖਾਂ ਵਿੱਚ ਜਿੱਥੇ ਇੱਕ ਸੱਪ ਦੀ ਵਰਮੀ ਸੀ, ਇਹੋ ਜਿਹੀ ਖੁੱਡ ਸੀ, ਬੜਾ ਭਿਆਨਕ ਸੱਪ ਰਹਿੰਦਾ ਸੀ। ਤੇ ਲੋਕਾਂ 'ਚ ਇਹ ਗੱਲ ਆਮ ਪ੍ਰਚਲਿਤ ਸੀ ਕਿ ਇੱਥੇ ਇੱਛਾਧਾਰੀ ਸੱਪ ਰਹਿੰਦਾ, ਸਰੀਰ ਬਦਲ ਲੈਂਦਾ, ਆਪਣੀ ਇੱਛਾ ਅਨੁਸਾਰ ਸਰੀਰ ਬਦਲ ਲੈਂਦਾ, ਚੇਂਜ ਕਰ ਲੈਂਦਾ। ਕੋਈ ਡਰਦਾ ਦਿਨੇ ਵੀ ਨਹੀਂ ਸੀ ਜਾਂਦਾ। ਬਾਬਾ ਮਹਾਂ ਹਰਨਾਮ ਸਿੰਘ ਜੀ ਨੇ ਉੱਥੇ ਉਹੀ ਜਿਹੀ ਭਿਆਨਕ ਥਾਂ ਤੇ ਜਾ ਕੇ ਬੈਠ ਜਾਣਾ, ਭਗਤੀ ਕਰਨੀ, ਘਰੇ ਆ ਜਾਣਾ, ਵਾਪਸ ਆਣਾ। ਮਾਂ ਨੇ ਆਖਣਾ ਸਾਰਾ ਦਿਨ ਭੁੱਖਾ ਹੀ ਰਿਹਾ, ਰੋਟੀ ਖਾ ਵੀ ਲਈ ਹੈ, ਮੈਂ ਤੇ ਬੰਨ੍ਹ ਕੇ ਭੇਜਦੀ ਹਾਂ। ਆਖਦੀ ਹਾਂ ਤੂੰ ਘਰੇ ਹੀ ਰਹਿ, ਕੋਈ ਲੋੜ ਨਹੀਂ, ਪਰ ਤੂੰ ਕਹਿਣਾ ਮੈਂ ਜਾਣਾ, ਮੈਂ ਭਗਤੀ ਕਰਨੀ ਆ। ਜੇ ਪਿਤਾ ਨੇ ਪੁੱਛਣਾ ਕੀ ਕਰਦਾ ਸੀ, ਕੀ ਕਰਨ ਗਿਆ ਸੀ, ਮੈਂ ਆਪਣਾ ਕੰਮ। ਤੇਰਾ ਕੰਮ ਕਿਹੜਾ ਹੈ? ਪਰਮੇਸ਼ਰ ਦਾ ਨਾਮ ਜਪਣਾ। ਤੈਨੂੰ ਭੈ ਨਹੀਂ ਆਉਂਦਾ, ਡਰ ਨਹੀਂ ਆਉਂਦਾ? ਨਹੀਂ, ਜਿਹੜਾ ਹਰ ਥਾਂ ਵਿਆਪਕ ਹੈ, ਜਲਾਂ ਥਲਾਂ ਵਿੱਚ ਉਹੀ ਰਾਖੀ ਕਰਨ ਵਾਲਾ। ਜੇਤਾ ਬੋਲਣ ਤੇਤਾ ਗਿਆਨ ਹੈ। ਉਹਨਾਂ ਦਾ ਬੋਲਣਾ ਹੀ ਕਿਹੋ ਜਿਹਾ ਗਿਆਨ ਵਾਲਾ ਹੁੰਦਾ ਸੀ, ਕਿੰਨਾ ਉੱਚਾ ਬਚਨ ਹੁੰਦਾ ਸੀ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ। ਆਮ ਸਾਧੂਆਂ ਬਾਰੇ ਤੇ ਚਲੋ ਗੱਲ ਨੂੰ ਬੜਾ ਸੋਹਣਾ ਬਣਾਉਣ ਵਾਸਤੇ ਵੀ ਆਖਿਆ ਜਾਂਦਾ ਕਿ ਬਚਪਨ ਉਮਰ ਹੀ ਉਹਨਾਂ ਦੀ ਰਹਿਣੀ ਬਹਿਣੀ ਇਉਂ ਸੀ, ਇਸ ਤਰ੍ਹਾਂ ਸੀ। ਪਰ ਬਾਬਾ ਮਹਾਂ ਹਰਨਾਮ ਸਿੰਘ ਜੀ ਤਾਂ ਬਾ ਕਮਾਲ, ਬਿਲਕੁਲ ਹੀ ਬੜੀ ਚੰਗੀ ਤਰ੍ਹਾਂ ਹੀ ਆਮ ਦੁਨੀਆਦਾਰ ਬੱਚਿਆਂ ਨਾਲੋਂ ਰਹਿਣੀ ਬਹਿਣੀ ਵੱਖਰੀ ਸੀ। ਅਡੋਲ ਹੋ ਕੇ ਪਰਮੇਸ਼ਰ ਦਾ ਨਾਮ ਜਪਣਾ। ਆਪਾਂ ਸੁਣ ਰਹੇ ਸੀ ਬਾਬਾ ਗੁਲਜ਼ਾਰ ਸਿੰਘ ਜੀ ਹੋਰਾਂ ਕੋਲੋਂ ਕਿ ਕਿਵੇਂ ਜਾ ਕੇ ਸਾਢੇ ਸੱਤ ਲੱਖ ਪਾਠ ਜਪਜੀ ਸਾਹਿਬ ਦਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਰੋਵਰ ਦੀਆਂ ਪਰਕਰਮਾ 'ਚ ਬਹਿ ਕੇ ਉੱਥੇ ਕੀਤਾ। ਥਾਂ ਥਾਂ ਤੇ ਜਾ ਕੇ ਭਗਤੀ ਕੀਤੀ, ਘਾਲਣਾ ਕੀਤੀ। ਬਾਬਾ ਜਿੰਦੂ ਜੀ ਬੈਠੇ ਨੇ, ਹੋਰ ਵੀ ਮਹਾਂਪੁਰਖ ਧੰਨ ਬਾਬਾ ਕੁੰਦਨ ਸਿੰਘ ਜੀ Nanaksar ਕਲੇਰਾਂ ਜਥੇ ਨੂੰ ਲੈ ਕੇ ਡੇਰਾ ਰੂਮੀ ਭੁੱਚੋ ਸਥਾਨ ਤੇ ਜਾਣਾ, ਬੜੇ ਹੀ ਪਿਆਰ ਤੇ ਭਾਵ ਤੇ ਭੈ ਨਾਲ ਬਾਬਾ ਖੇਮ ਸਿੰਘ ਜੀ ਦੇ ਵਕਤ ਜਾ ਕੇ ਦਰਸ਼ਨ ਮੇਲਾ ਕਰਨਾ। ਦਰਸ਼ਨ ਕਰਕੇ ਹੀ ਬੜਾ ਵੱਖਰਾ ਜਿਹਾ ਵਾਤਾਵਰਣ ਪ੍ਰਤੀਤ ਹੁੰਦਾ ਸੀ, ਉਥੋਂ ਦਾ ਪ੍ਰਭਾਵ ਹੀ ਅਨੋਖਾ ਲੱਗਣਾ। ਜਿੱਥੇ ਇੰਨੀ ਬੰਦਗੀ ਹੋਈ ਹੋਵੇ, ਜਿੱਥੇ ਇੰਨਾ ਭੈ ਹੋਵੇ, ਬਿਨਾਂ ਆਗਿਆ ਦੇ ਕੋਈ ਝਾੜੂ ਵੀ ਨਾ ਲਾ ਸਕਦਾ ਹੋਵੇ, ਅਜਿਹਾ ਭੈ। ਕੋਈ ਅਮੀਰ ਹੈ, ਕੋਈ ਰਾਜਾ ਹੈ, ਕੋਈ ਧਨਾਢ ਹੈ, ਪਰਵਾਹ ਹੀ ਕੋਈ ਨਹੀਂ, ਥਾਂ ਤੇ ਜਾ ਕੇ ਨਜ਼ਾਰਾ ਹੀ ਹੋਰ ਆਉਣਾ। ਸੋ ਸਾਧ ਸੰਗਤ, ਇਹ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਜਿਨ੍ਹਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਕਿੰਨੀ ਉਹਨਾਂ ਦੀ ਪਹੁੰਚ ਕੋਈ ਅੰਦਾਜ਼ਾ ਹੀ ਨਹੀਂ ਹੋ ਸਕਦਾ। ਕਿੰਨੀ ਵੱਡੀ ਉਹਨਾਂ ਦੀ ਘਾਲਣਾ ਘਾਲ ਕਮਾਈ, ਕੋਈ ਕਿਆਸ ਕਰਨਾ ਵੀ ਔਖਾ ਹੈ। ਇਹ ਧਰਤੀ ਧੰਨ ਹੈ, ਇਸ ਨਗਰ ਮਨਸੂਰਵਾਲ ਵਿੱਚ ਬਾਬਾ ਮਹਾਂ ਹਰਨਾਮ ਸਿੰਘ ਜੀ ਦਾ ਆਗਮਨ ਹੋਇਆ, ਜਨਮ ਹੋਇਆ। ਪਰ ਸਾਧੂ ਸਾਰੀ ਦੁਨੀਆ ਦੇ ਸਾਂਝੇ ਹੁੰਦੇ ਨੇ। ਉਹਨਾਂ ਦੇ ਪਾਵਨ ਪਵਿੱਤਰ ਜੀਵਨ ਦੀਆਂ ਸਾਖੀਆਂ ਪੜ੍ਹੀਏ ਜਾਂ ਸੁਣੀਏ, ਉਹਨਾਂ ਕੋਲ ਜਿੱਥੇ ਅੰਮ੍ਰਿਤਧਾਰੀ ਸਿੰਘ ਅਵਸਥਾ ਨੂੰ ਉੱਚਿਆਂ ਕਰਨ ਵਾਸਤੇ ਕੁਝ ਲੈਣ ਆਉਂਦੇ ਸਨ, ਉੱਥੇ ਉਦਾਸੀ, ਨਿਰਮਲੇ, ਮੁਸਲਮਾਨ, ਹਿੰਦੂ, ਵੱਖੋ ਵੱਖ ਮੱਤਾਂ ਨਾਲ ਜੁੜੇ ਹੋਏ ਜਿਹੜੇ ਸਨ, ਜਿਨ੍ਹਾਂ ਨੂੰ ਇਹ ਚਾਹਤ ਸੀ, ਇਹ ਮੰਗ ਸੀ, ਇੱਛਾ ਸੀ ਕਿ ਅਵਸਥਾ ਨੂੰ ਉੱਚਿਆਂ ਕਿਸ ਤਰ੍ਹਾਂ ਕੀਤਾ ਜਾਵੇ, ਲਾਭ ਲਈਏ। ਕੋਈ ਹੈ ਇਸ ਵੇਲੇ ਇਹੋ ਜਿਹੀ ਹਸਤੀ? ਪਤਾ ਲੱਗਦਾ ਸੀ ਕਿ ਬਾਬਾ ਮਹਾਂ ਹਰਨਾਮ ਸਿੰਘ ਜੀ ਡੇਰਾ ਰੂਮੀ ਭੁੱਚੋ ਬਿਰਾਜਮਾਨ ਹਨ, ਸੁਭਾਏਮਾਨ ਹਨ। ਚਲੋ ਚੱਲੀਏ, ਚੱਲ ਕੇ ਲਾਹਾ ਲੈਣ। ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਬਚਨ ਵੀ ਹਨ, ਸਾਖੀਆਂ ਚੋਂ ਪ੍ਰਾਪਤ ਹੁੰਦੇ ਨੇ, ਸੁਣੇ ਵੀ ਨੇ ਵੱਡਿਆਂ ਤੋਂ ਕਿ ਬਾਬਾ ਮਹਾਂ ਹਰਨਾਮ ਸਿੰਘ ਜੀ ਬਚਨ ਕਰਦੇ ਸਨ, ਕੋਈ ਦੁਨਿਆਵੀ ਲੋੜਾਂ ਵਾਲਾ ਆਵੇ ਉਹਦੀ ਸੁਣੀ ਅਣਸੁਣੀ ਕਰਦੀ ਇਹ ਵੱਖਰੀ ਗੱਲ ਹੈ। ਜੇਕਰ ਕੋਈ ਅਧਿਆਤਮਕ ਪੱਖ ਨੂੰ ਮੁੱਖ ਰੱਖ ਕੇ ਕਿ ਮੇਰੀ ਅਵਸਥਾ ਉੱਚੀ ਕਿਵੇਂ ਹੋ ਸਕਦੀ ਹੈ, ਮੈਂ ਪਰਮੇਸ਼ਰ ਨੂੰ ਕਿਵੇਂ ਮਿਲ ਸਕਦਾ, ਇਸ ਮੰਗ ਨੂੰ ਲੈ ਕੇ ਆਵੇ, ਉਹਨੂੰ ਅਸੀਂ ਕਦੇ ਵੀ ਟਾਲ ਮਟੋਲ ਨਹੀਂ ਕਰਦੇ। ਤੇ ਉਹ ਦੱਸਣ ਲਈ ਉਹਨਾਂ ਦੀ ਸਮਰੱਥਾ ਸੀ, ਉਹਨਾਂ ਦੀ ਤਾਕਤ ਸੀ। ਸਾਧ ਸੰਗਤ, ਜਿਹੜੇ ਇਹੋ ਜਿਹੇ ਮਹਾਂਪੁਰਸ਼, ਉਹਨਾਂ ਪ੍ਰਤੀ ਕਿੰਨੇ ਪਿਆਰੇ ਬਚਨ ਨੇ ਆਖਿਆ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਣਾ। ਹੇ ਨਿਰੰਕਾਰ, ਮੇਰੇ ਤੇ ਕਿਰਪਾ ਕਰ, ਮੈਂ ਤੇਰੇ ਇਹੋ ਜਿਹੇ ਪਿਆਰੇ ਮਹਾਂਪੁਰਸ਼ਾਂ ਦੇ ਚਰਨਾਂ ਦੀ ਖਾਕ ਬਣ ਜਾਵਾਂ ਤੇ ਬਣੇ ਹੀ ਰਵਾਂ, ਜਿਨ੍ਹਾਂ ਦੀ ਕਿਰਪਾ ਨਾਲ ਇਹ ਜੀਵਨ ਸੁੰਦਰ ਗਹਿਣੇ ਵਾਂਗ ਜੀਵਨ ਹੀ ਸੁੰਦਰ ਬਣ ਜਾਂਦਾ। ਪਤਾ ਚੱਲ ਜਾਂਦਾ ਕਿ ਲੋਕ ਪਰਲੋਕ ਸੰਵਾਰੀ ਦਾ ਕਿਸ ਤਰ੍ਹਾਂ ਹੈ। ਉਹਨਾਂ ਦੇ ਚਰਨਾਂ ਦੀ ਧੂੜ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਣਾ, ਸੰਤ ਹਮਾਰੀ ਓਟ ਸਤਾਣੀ। ਸਤਾਣੀ ਤਾਣ ਵਾਲੀ, ਤਾਕਤਵਰ, ਕਿ ਉਹਨਾਂ ਦਾ ਆਸਰਾ ਬੜਾ ਵੱਡਾ ਹੈ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਜਿਵੇਂ ਗਹਿਣਾ ਸੁੰਦਰਤਾ 'ਚ ਵਾਧਾ ਕਰਦਾ ਹੈ, ਮਹਾਂਪੁਰਖ ਇਹੋ ਜਿਹੀ ਜੀਵਨ ਜੁਗਤ ਜਾਚ ਸਿਖਾ ਦਿੰਦੇ ਨੇ ਕਿ ਮਨੁੱਖ ਦਾ ਜਿਹੜਾ ਜੀਵਨ ਹੈ ਉਹ ਸੁੱਖਾਂ ਵਾਲਾ ਸੁਖਦਮਈ ਬਣ ਜਾਂਦਾ ਹੈ। ਸੋ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ, ਅਤੇ ਉਹਨਾਂ ਦੀ ਕੁੱਲ ਵਿੱਚੋਂ ਮਹਾਂਪੁਰਸ਼ ਸਤਿਕਾਰਯੋਗ ਸੰਤ ਬਾਬਾ ਗੁਰਦਿਆਲ ਸਿੰਘ ਜੀ, ਜਿਹੜੇ ਆਪ ਸੰਗਤਾਂ ਦਾ ਸਹਿਯੋਗ ਲੈ ਕੇ ਹਰੇਕ ਸਾਲ ਇਹ ਬੜਾ ਵਧੀਆ ਸਮਾਗਮ ਰੱਖਦੇ ਨੇ। ਅਸਥਾਨ ਤੇ ਵੀ ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ, ਉਹਨਾਂ ਦੀ ਸੰਪੂਰਨਤਾ ਕੀਰਤਨ ਕਥਾ ਹੁੰਦਾ। ਫਿਰ ਇਸ ਜਗ੍ਹਾ ਤੇ ਕੁਝ ਸਾਲਾਂ ਤੋਂ ਖੁੱਲ੍ਹੇ ਪੰਡਾਲ ਵਿੱਚ ਦੀਨ ਦੁਨੀਆ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਦੀਵਾਨ ਸਜਦੇ ਨੇ। ਸੋ ਦਾਸ ਬਹੁਤ ਬਹੁਤ ਵਧਾਈਆਂ ਦਿੰਦਾ ਹੈ ਸੰਤ ਬਾਬਾ ਗੁਰਦਿਆਲ ਸਿੰਘ ਜੀ ਨੂੰ, ਸਾਰੀ ਸੰਗਤ ਨੂੰ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ।